ਪਿਛਲੇ ਦਿਨਾਂ ਤੋਂ ਜੋ ਸਾਡੇ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ ਜਿਹੜਾ ਟ੍ਰੈਫਿਕ ਨੂੰ ਸਚਾਰੂ ਟੰਗ ਚਲਾਉਣ ਲਈ ਜਿਹੜੇ ਜਿਹੜੇ ਉਪਰਾਲੇ ਕੀ ਕੀਤੇ ਜਾ ਰਹੇ ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਆਪਣੇ ਜਿਹੜੇ ਟ੍ਰੈਫਿਕ ਦੇ 6 ਜ਼ੋਨਾਂ ਤੋਂ 8 ਜ਼ੋਨ ਕੀਤੇ ਔਰ ਉਸ ਤੋਂ ਇਲਾਵਾ ਟ੍ਰੈਫਿਕ ਦੇ ਵਿੱਚ ਦੋ ਐਸ ਐਚਓ ਵੀ ਲਾਤੇ ਐਰਐਸ ਜ਼ੋਨ 1 ਔਰ ਐਰਐਸ ਜ਼ੋਨ 2 ਉਹਨਾਂ ਦੇ ਨਾਲ ਥੱਲੇ ਉਹਨਾਂ ਨੂੰ 4 4 ਜ਼ੋਨ ਦੇ ਦਿੱਤੇ ਆ ਔਰ ਉਹਦੇ ਨਾਲ ਜਿਹੜੀ ਸਾਡੀ ਟ੍ਰੈਫਿਕ ਪੁਲਿਸ ਸੀਗੀ ਪਹਿਲਾਂ ਔਰ ਉਹਦੇ ਨਾਲ ਅਟੈਚ ਜਿਹੜੇ ਸਾਡਾ ਪੀਸੀਆਰ ਉਹਨਾਂ ਨੂੰ ਪੂਰਾ ਕਰਕੇ ਇਸ ਤੋਂ ਇਲਾਵਾ ਵੀ ਸਾਨੂੰ ਜਿਹੜੀ ਹੋਰ ਵੀ ਜਿਹੜੀ ਪੁਲਿਸ ਦਿੱਤੀ ਗਈ ਆ ਜਿਹੜੀ ਹੁਣ ਸ਼ਹਿਰ ਦੇ ਵਿੱਚ ਕੰਮ ਕਰੂਗੀ ਟ੍ਰੈਫਿਕ ਦਾ ਔਰ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਰਿਸਪੌਂਸ ਕੋਈ ਵੀ ਉਹਨਾਂ ਨੂੰ ਕਾਲ ਆਉਂਦੀ ਆ ਤੇ ਉਹਦੇ ਉੱਤੇ ਜਿਹੜਾ ਕੰਮ ਕਰਨਗੇ ਇਸ ਸਬੰਧੀ ਸ਼ਹਿਰ ਦੇ ਵਿੱਚ ਸਾਡੇ 40 ਮੋਟਰਸਾਈਕਲ ਜਿਹੜੇ ਇਸ ਤੋਂ ਇਲਾਵਾ 40 ਗੱਡੀਆਂ ਜਿਹੜੀਆਂ ਆਲਰੇਡੀ ਸ਼ਹਿਰ ਚ ਕੰਮ ਕਰਨੀਆਂ ਇਹਨਾਂ ਦੇ ਉੱਪਰ ਸਾਡੇ ਜ਼ੋਨ ਅਫਸਰਾਂ ਦੀਆਂ 10 ਗੱਡੀਆਂ ਉਹ ਕੰਮ ਕਰਨਗੀਆਂ ਔਰ ਦਿਨ ਰਾਤ ਵਾਸਤੇ ਸਾਡੀਆਂ 50 ਗੱਡੀਆਂ ਕੰਮ ਕਰਨਗੀਆਂ ਔਰ ਇਹ ਜਿਹੜਾ ਇਸੇ ਵਾਸਤੇ ਹੈ ਉਹ ਰਾਤ ਨੂੰ ਵੀ ਕਿਤੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਆ ਜਾਂਦੀ ਆ ਕੋਈ ਐਕਸੀਡੈਂਟ ਹੋ ਜਾਂਦਾ ਤੇ ਜਿਹੜੀਆਂ ਸਾਡੀਆਂ ਇਹ 50 ਗੱਡੀਆਂ ਇਹ ਮੂਵ ਕਰਦੀਆਂ ਰਹਿਣਗੀਆਂ ਸ਼ਹਿਰ 'ਚ ਤੇ ਐਮਰਜੈਂਸੀ ਦੀ ਜਿਹੜੀ ਕੋਈ ਕਾਲ ਆਉਂਦੀ ਆ ਉੱਥੇ ਵੀ ਕੰਮ ਕਰਨਗੀਆਂ ਤੇ ਇਹਦੇ ਨਾਲ ਨਾਲ ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਹੁਣ ਅਸੀਂ ਜਿਵੇਂ ਟ੍ਰੈਫਿਕ ਨੂੰ ਇਹਨਾਂ ਜਿਹੜੇ ਇਹਨਾਂ ਦੀ ਵੈਲਫੇਅਰ ਵਾਸਤੇ ਕੱਲ ਵੀ ਸੀਪੀ ਸਾਹਿਬ ਨੇ ਆਪਾਂ ਗਏ ਸੀਗੇ ਵੀਰਕਾ ਚੌਂਕ ਦੇ ਵਿੱਚ ਇਹਨਾਂ ਦੀ ਵੈਲਫੇਅਰ ਵਾਸਤੇ ਅਸੀਂ 10 ਵਧੀਆ ਰੱਟ ਤਿਆਰ ਕਰ ਰਹੇ ਹਾਂ ਉਹ ਉੱਥੇ ਹੀ ਰਹਿ ਕੇ ਸਾਡੇ ਐਸ ਐਚ ਓ ਸਾਡੇ ਜ਼ੋਨ ਇੰਸਪੈਕਟਰ ਆਪਣੇ ਆਪਣੀ ਜਿਹੜੇ ਜ਼ੋਨ ਵਾਈ ਜਿਹੜੀ ਉਹਨਾਂ ਦੇ ਥੱਲੇ ਪੁਲਿਸ ਲੱਗੀ ਆ ਉਹਨਾਂ ਦੇ ਨਾਲ ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਆ ਉੱਥੇ ਆਪ ਖੁਦ ਜਾ ਕੇ ਨਾਲ ਉਤੋਂ ਬਾਅਦ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਉਹਨਾਂ ਨਾਲ ਹਕਤਾਂ ਦੇ ਉੱਤੇ ਜਿਹੜੇ ਪੈਂਟ ਬਣਾਤੇ ਆ ਉੱਥੇ ਆ ਕੇ ਆਪਣਾ ਸਾਰਾ ਜਿਹੜਾ ਉਸ ਟ੍ਰੈਫਿਕ ਨੂੰ ਸਟਾਰੂ ਕਰਨ ਵਾਸਤੇ ਇਹ ਬੈਠ ਕੇ ਕੰਮ ਕਰਨਗੇ ਅਸੀਂ ਪੂਰੇ ਸ਼ਹਿਰ ਦੀਆਂ ਹੀ ਸਾਰੀਆਂ ਛੜਕਾਂ ਲੈ ਲੀਆਂ ਜਿਹਦੇ ਵਾਸਤੇ ਸਾਡੇ ਜਿਹੜੇ ਜ਼ੋਨ ਇੰਚਾਰਜ ਐਸ ਐਚ ਓ ਸਾਡੇ ਏ ਸੀ ਪੀ ਏ ਡੀ ਸੀ ਪੀ ਸਾਹਿਬ ਆਪ ਜ਼ੋਨ ਰੋਡ ਵਾਈ ਇਨੂੰ ਅਸੀਂ ਦੇਖਾਂਗੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਕਿੱਥੇ ਕਿੱਥੇ ਟ੍ਰੈਫਿਕ ਪ੍ਰੋਬਲਮ ਆ ਰਹੀ ਆ ਔਰ ਉਹ ਕਿਉਂ ਆ ਰਹੀ ਆ ਕੀ ਕੋਈ ਵੱਡੀਆਂ ਗੱਡੀਆਂ ਕਰਕੇ ਜਮ ਲੱਗ ਰਿਹਾ ਜਾਂ ਉੱਥੇ ਚੌਂਕ ਦੇ ਵਿੱਚ ਇੱਥੇ ਮੁਲਾਜ਼ਮ ਲਾਇਆ ਜਾਵੇ ਉਹਦੇ ਵਾਸਤੇ ਉਹ ਸਹੀ ਹੋ ਸਕਦਾ ਜਾਂ ਕਿਤੇ ਲਾਈਟਾਂ ਨਹੀਂ ਲੋਡ ਆ ਜਾਂ ਸਾਡਾ ਜਿਹੜਾ ਮੋਟਰਸਾਈਕਲ ਆ ਉਹ ਪੈਂਟ ਲਾਇਆ ਜਾਵੇ ਹੁਣ ਤੁਸੀਂ ਜ਼ਿਆਦਾਤਰ ਦੇਖਿਆ ਹੋਣਾ ਸਕੂਲ ਕਾਲਜ ਦੇ ਬਾਹਰ ਦੁਪਹਿਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਹੀ ਪ੍ਰੈਸ਼ਰ ਪੈਂਦਾ ਆ ਟ੍ਰੈਫਿਕ ਜਮ ਹੁੰਦੀ ਉਸ ਤੋਂ ਬਾਅਦ ਠੀਕ ਹੁੰਦਾ ਹੁਣ ਅਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਮੋਟਰਸਾਈਕਲਾਂ ਨਾਲ ਹੀ ਆਪਣੀਆਂ ਗੱਡੀਆਂ ਨਾਲ ਹੀ ਕਵਰ ਕਰਾਂਗੇ ਜਿਹੜੇ ਸਾਡੇ ਮੇਨ ਪੁਆਇੰਟ ਆ ਉੱਥੇ ਸਾਡੇ ਖਰਚੇ ਪੁੱਛ ਮੁਲਾਜ਼ਮ ਜਿਹੜੇ ਆ ਉਹ ਡਿਊਟੀ ਕਰਨਗੇ ਔਰ ਇਹ ਸਾਰਾ ਕੁਝ ਹੀ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਸ਼ਹਿਰ ਵਾਸੀਆਂ ਦੇ ਪਬਲਿਕ ਨਾਲ ਤੇ ਨਾਲ ਦੀ ਨਾਲ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਔਰ ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਜਿਵੇਂ ਉਹਨਾਂ ਦੇ ਜਿਹੜੇ ਦੁਕਾਨ ਦੇ ਅਗਲੇ ਜਿੰਨੇ ਮੈਨੇ ਫੁੱਟਪਾਥ ਬਣਿਆ ਉੱਥੇ ਉਹਨਾਂ ਨੇ ਆਪਣੀ ਸਾਰੀ ਦੁਕਾਨ ਦਾ ਸਮਾਨ ਬਾਹਰ ਰੱਖਿਆ ਹੋਇਆ ਇਸ ਤੋਂ ਇਲਾਵਾ ਜਿਵੇਂ ਰੋਡ ਆ ਉੱਥੇ ਉਹਨਾਂ ਨੇ ਆਪਣੇ ਦੁਕਾਨ ਦੇ ਬੋਰਡ ਰੱਖੇ ਹੋਏ ਆ ਉਹ ਅਸੀਂ ਉਹਨਾਂ ਨੂੰ ਇੱਕ ਵਾਰੀ ਅਵੇਅਰ ਕਰਾਂਗੇ ਉਸ ਤੋਂ ਬਾਅਦ ਅਸੀਂ ਇੱਕ ਪਰਮਾਨਾ ਤਿਆਰ ਕੀਤਾ ਹੋਇਆ ਜਿਹੜਾ ਅਸੀਂ ਉਹਨਾਂ ਨੂੰ ਭਰ ਕੇ ਦੇਵਾਂਗੇ ਔਰ ਇਹ ਪਰਮਾਨਾ ਜਿਹੜਾ ਇੱਕ ਹਫ਼ਤੇ ਬਾਅਦ ਸੈਕੰਡ ਨੋਟਿਸ ਦਿੱਤਾ ਜਾਊਗਾ ਇਸ ਤਰ੍ਹਾਂ ਦੇ ਅਸੀਂ ਥਲ ਤਿੰਨ ਵਾਰੀ ਉਹਨਾਂ ਨੂੰ ਨੋਟਿਸ ਦੇਵਾਂਗੇ ਜੇ ਤੋ ਤਿੰਨ ਵਾਰੀ ਨੋਟਿਸ ਦਿੱਤੇ ਆ ਆਪਣਾ ਸਮਾਨ ਸਾਰਾ ਦੁਕਾਨ ਦੇ ਅੰਦਰ ਰੱਖਦੇ ਆ ਪੁਲਿਸ ਦਾ ਸਹਿਯੋਗ ਕਰਦੇ ਆ ਆਮ ਸ਼ਹਿਰ ਵਾਸੀ ਦੀ ਟ੍ਰੈਫਿਕ ਦਾ ਸਹਿਯੋਗ ਕਰਦੇ ਆ ਤੇ ਠੀਕ ਆ ਅਗਰ ਕੋਈ ਫਿਰ ਵੀ ਨਹੀਂ ਕਰਦਾ ਤਾਂ ਉਹਦੇ ਜਿਹੜੀ ਆ ਕਾਨੂੰਨੀ ਕਾਰਵਾਈ ਐਫ ਆਈ ਆਰ ਦਰਜ ਕਰਾਂਗੇ ਜਿੱਥੇ ਜਿੱਥੇ ਵੀ ਕੋਈ ਇਹਦੇ ਤੇ ਕੋਈ ਐਕਸੀਡੈਂਟ ਹੋ ਰਿਹਾ ਆ ਜਾਂ ਸਾਡੇ ਇਤੋਂ ਇਲਾਵਾ ਵੀ ਸਾਡੇ ਜਿਹੜੇ ਹੋਰ ਵੀ ਅਸੀਂ ਇਹਦੇ ਨਾਲ ਵਰਕ ਕੀਤਾ ਆ ਜਿਵੇਂ ਸਾਡੇ ਕੋਈ ਡਰੈਕਸਪੋਰਟ ਬਣੇ ਹੋਏ ਆ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਈ ਚੀਜ਼ਾਂ ਹੋ ਰਹੀਆਂ ਉਹਨਾਂ ਦੇ ਉੱਤੇ ਵੀ ਸਾਡੀ ਪੁਲਿਸ ਕੰਮ ਕਰੂਗੀ ਐਕਸੀਡੈਂਟ ਕਿਉਂ ਹੋ ਰਿਹਾ ਆ ਕੀ ਉੱਥੇ ਸਪੀਡ ਬ੍ਰੇਕਰ ਦੀ ਲੋੜ ਆ ਜਾਂ ਉੱਥੇ ਕੋਈ ਉਹਨਾਂ ਨੂੰ ਸਾਈਨ ਦੇਣ ਦੀ ਲੋੜ ਆ ਇਹ ਚੀਜ਼ਾਂ ਜਦੋਂ ਅਸੀਂ ਰੋਡ ਦੇ ਉੱਤੇ ਚੱਲ ਪਏ ਤਾਂ ਰੋਡ ਉੱਤੇ ਜਿਹੋ ਜਿਹੋ ਜੀ ਸਮੱਸਿਆ ਹੋ ਗਈ ਉਹ ਉਹ ਜੀ ਅਸੀਂ ਆਪਣੇ ਡੀਸਾ ਉਹਨਾਂ ਨਾਲ ਮੀਟਿੰਗ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨਾਲ ਮੀਟਿੰਗ ਕਰਕੇ ਜਿਹੜੀ ਜਿਹੜੇ ਮੁੱਦੇ ਹੈਗੇ ਆ ਆਪਣੇ ਕਮਿਸ਼ਨ ਸਾਹਿਬ ਦੇ ਥਰੂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਔਰ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਹਿਰ ਨੂੰ ਟ੍ਰੈਫਿਕ ਮੁਕਤ ਕਰਨਾ ਚਾਹੁੰਦੇ ਆ ਸਾਨੂੰ ਤੁਹਾਡਾ ਸਹਿਯੋਗ ਔਰ ਸ਼ਹਿਰ ਦਾ ਸਹਿਯੋਗ ਚਾਹੀਦਾ ਜੀ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਜਾਣਦੇ ਆ ਜੀ ਕੋਈ ਗੱਲ ਨਹੀਂ ਜੇ ਸਾਰੀਆਂ ਚੀਜ਼ਾਂ ਦੇ ਕਰਨ ਦੇ ਬਾਵਜੂਦ ਵੀ ਸਿਆਣਾਪੂਰਵਕ ਅਫਸਰ ਹੋ ਹੁੰਦਾ ਜੋ ਮੌਕੇ ਦੇ ਮੁਤਾਬਕ ਉਹਨੂੰ ਮੈਨੇਜ ਕਰਨ ਜਾਣਦਾ ਹੋਵੇ ਜੇ ਕੋਈ ਵੀ ਸਾਡੇ ਗੱਲ ਪੈਂਦਾ ਤਾਂ ਉਹਦਾ ਮਤਲਬ ਇਹ ਨਹੀਂ ਦੀ ਵੀ ਅਸੀਂ ਵੀ ਉਹਨਾਂ ਦੇ ਗੱਲ ਪੈਣਾ ਅਸੀਂ ਉਹਦੀ ਗੱਲ ਸੁਣਨੀ ਆ ਅਗਰ ਫਿਰ ਵੀ ਜਿਵੇਂ ਕੱਲ ਇੱਕ ਐਸਸੀ ਦੇ ਗੱਲ ਪਿਆ ਤਾਂ ਫਿਰ ਉਹ ਜਿਹੜਾ ਇਹੋ ਜਿਹਾ ਕੋਈ ਮੁੱਦਾ ਆਉਂਦਾ ਤਾਂ ਸਾਡੇ ਜਿਹੜੇ ਐਸਐਚਓ ਜਾਂ ਸਾਡੇ ਏਸੀਪੀ ਲੱਗੇ ਆ ਉਹ ਆਪਕੋ ਉਸ ਮੈਟਰ ਨੂੰ ਦੇਖ ਕੇ ਲੋਕਲ ਪੁਲਿਸ ਨੂੰ ਦਵਾਵਾਂਗੇ ਜੇ ਕਿਤੇ ਸਾਨੂੰ ਕਾਰਵਾਈ ਕਰਨੀ ਪਈ ਐਫਆਈਰ ਦਾ ਕਰਨੀ ਪਈ ਉਹ ਵੀ ਕਰਾਂਗੇ ਪਰ ਸਾਡੀ ਕੋਸ਼ਿਸ਼ ਹੋਊਗੀ ਲੋਕਾਂ ਨੂੰ ਅਵੇਅਰ ਕਰੀਏ ਆਪਾਂ ਲੋਕੀ ਅਸੀਂ ਦੇਖੋ ਇਹ ਸਾਰਾ ਕੰਮ ਜੋ ਹੋ ਰਿਹਾ ਟਰੈਫਿਕ ਦਾ ਇਹ ਅਸੀਂ ਲੋਕਾਂ ਦੀ ਭਲਾਈ ਲਈ ਕਰ ਰਿਹਾ ਅਗਰ ਤੁਸੀਂ ਇੱਕ ਪੈਂਡ ਸ਼ਹਿਰ ਦੇ ਤੋਂ ਕਿਸੇ ਵੀ ਪੈਂਡ ਜਾਣਾ ਜੇ ਤੁਹਾਨੂੰ 1 ਘੰਟਾ ਲੱਗਦਾ ਤੁਹਾਡਾ ਕਿੰਨਾ ਟੀਲ ਲੱਗ ਜੂਗਾ ਕਿੰਨੇ ਤੁਹਾਡਾ ਟਾਈਮ ਖਰਾਬ ਹੋ ਰਿਹਾ ਜੀ ਆਪਾਂ ਸਾਰੇ ਸਹਿਯੋਗ ਕਰੀਏ ਤਾਂ ਆਪਾਂ ਉਹੀ ਟਾਈਮ ਜਿਹੜਾ 15 ਤੋਂ 20 ਮਿੰਟ ਤੇ ਅਵੇਲ ਕਰ ਸਕਦੇ ਆ ਇਸ ਕਰਕੇ ਉਹ ਜ਼ਰੂਰਤ ਹੈ ਸਹਿਯੋਗ ਦੇਣ ਦੀ ਜਿਵੇਂ ਰੇਲਵੇ ਸਟੇਸ਼ਨ ਬੱਸ ਸਟੈਂਡ ਉੱਥੇ ਆਟੋਆਂ ਦਾ ਬਹੁਤ ਪ੍ਰੋਬਲਮ ਆ ਰਹੀ ਆ ਅਸੀਂ ਹੁਣ ਜਿੱਥੇ-ਜਿੱਥੇ ਸਾਡੇ ਆਟੋ ਜਿਆਦਾ ਵਾਰ ਚੱਕਦੇ ਆ ਉੱਥੇ-ਉੱਥੇ ਅਸੀਂ ਉਸ ਆਟੋਆਂ ਦੇ ਨਾਲ ਸਾਰਿਆਂ ਦੇ ਨਾਲ ਉਹਨਾਂ ਦੇ ਜਿਹੜੇ ਉੱਤੇ ਪ੍ਰਧਾਨ ਹੋਣਗੇ ਉਹਨਾਂ ਨਾਲ ਪ੍ਰੋਪਰ ਮੀਟਿੰਗ ਕਰਾਂਗੇ ਮੀਟਿੰਗ ਕਰਕੇ ਅਸੀਂ ਕੁਝ ਆਟੋ ਉਥੇ ਮੇਨ ਕਰਾਂਗੇ ਜਿਹੜਾ ਪਬਲਿਕ ਨੂੰ ਲੈ ਕੇ ਜਾਂਦੇ ਆ ਬਾਕੀ ਆਟੋਆਂ ਵਾਸਤੇ ਜਗਾ ਸਿਲੈਕਟ ਕਰਕੇ ਉਥੇ ਲਾਵਾਂਗੇ ਉਹਨਾਂ ਚਾਰ ਵਾਸਤੇ ਆਪਣਾ ਆਰਾਮ ਨਾਲ ਚਾਹ ਪਾਣੀ ਪੀ ਲੈਣ ਜਦੋਂ ਉਹਨਾਂ ਦੇ ਪਹਿਲੇ ਆਟੋ ਮੂਵ ਕਰ ਦਿੰਦੇ ਉਤੋਂ ਬਾਅਦ ਉਹ ਆਟੋ ਆ ਜਾਣ ਇਹ ਅਸੀਂ ਸਾਰਾ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਫਿਰ ਵੀ ਨਹੀਂ ਮੰਨਣਗੇ ਫਿਰ ਤੋਂ ਵਾਰ ਸਖਤੀ ਵੀ ਹੋਊਗੀ ਉਹਨਾਂ ਤੇ ਦੇਖੋ ਇਹ ਅਸੀਂ ਇਹੋ ਹੀ ਦੱਸਿਆ ਵੀ ਹਰ ਤਰ੍ਹਾਂ ਨਾਲ ਮੀਟਿੰਗ ਕਰਾਂਗੇ ਚਾਹੇ ਕੋਈ ਦੁਕਾਨਦਾਰ ਆ ਚਾਹੇ ਕੋਈ ਮੰਡੀ ਦਾ ਮਾਲਕਾ ਚਾਹੇ ਕੋਈ ਹਸਪੀਟਲ ਆ ਹਰ ਇੱਕ ਨੇ ਇੱਕ ਵਾਰੀ ਕਰਕੇ ਉਹਨੂੰ ਉਹਦਾ ਹੱਲ ਕੱਢਾਂਗੇ ਉਹਦੇ ਨਾਲ ਜੇ ਕਿਤੇ ਵੀ ਸਾਨੂੰ ਕੋਈ ਟ੍ਰੈਫਿਕ ਸਬੰਧੀ ਕੋਈ ਉੱਥੇ ਟ੍ਰੈਫਿਕਲੀ ਉਪਰਾਲਾ ਕਰਨਾ ਪੈ ਰਿਹਾ ਜਾਂ ਕੋਈ ਰੋਡ ਕ੍ਰੋਸ ਹੁੰਦਾ ਉਹਦੇ ਵਾਸਤੇ ਅਸੀਂ ਕਮਿਸ਼ਨਰ ਸਾਹਿਬ ਨਾਲ ਕਾਰਪੋਰੇਸ਼ਨ ਨਾਲ ਗੱਲ ਕਰਾਂਗੇ ਉਹ ਉਹਦੇ ਵਾਸਤੇ ਕੀ ਹੋਰ ਆਪਾਂ ਉਹਨਾਂ ਵਾਸਤੇ ਕਰ ਰਹੇ ਹਾਂ ਕਿਤੇ ਸਾਨੂੰ ਕੋਈ ਉੱਪਰ ਦੀ ਨੰਗਾਉਣ ਵਾਸਤੇ ਪੁਲ ਲੈਣਾ ਪੈਂਦਾ ਜਾਂ ਕੋਈ ਹੋਰ ਕੁਸ਼ਲ ਕਾਰਨ ਕਾਰਵਾਈ ਕਰਨ ਜਾਂ ਲਾਈਟਾਂ ਦੇਣੀਆਂ ਪੈਂਦੀਆਂ ਉਹ ਮੌਕੇ ਦੇ ਮੁਤਾਬਕ ਜੋ ਜੋ ਉੱਥੇ ਬਣਦਾ ਉਦੇ ਮੁਤਾਬਕ ਅਸੀਂ ਉਹਨਾਂ ਅੱਗੇ ਕਰਾਂਗੇ ਜਿਹੜੇ ਕੈਮਰੇ ਲੱਗੇ ਆ ਜੀ ਦੇਖੋ ਸਾਡੇ ਕੋਈ ਵੀ ਸ਼ਹਿਰ ਚ ਵਾਰਦਾਤ ਹੋਣੀ ਹੈ ਕਈਆਂ ਸ਼ਹਿਰਤ ਲੋਕ ਅਵੇਅਰ ਨਹੀਂਗੇ ਸ਼ਹਿਰ ਵਿੱਚ ਬਹੁਤ ਵਧੀਆ ਸਾਡਾ ਕੋਈ ਕਰੀਬ 1700 ਕੈਮਰਾ ਲੱਗਾ ਜਿਹਦੇ ਚੋਂ ਲਗਾਤਾਰ ਕੋਈ 1500 ਸਵਾ 1500 ਕੰਮ ਕਰ ਰਿਹਾ ਰੂਟੀਨ ਚ ਖਰਾਬ ਹੋਈ ਜਾਂਦੇ ਲੇਕਿਨ ਨਾਲ ਦੀ ਨਾਲ ਰਿਪੇਅਰ ਹੋਈ ਜਾਂਦੇ ਹੋਰ ਵੀ ਕੈਮਰੇ ਵਧਾ ਰਹੇ ਆ ਔਰ ਇਹਦੇ ਨਾਲ ਅਸੀਂ 90% ਵਾਰਦਾਤਾਂ ਟ੍ਰੇਸ ਕਰ ਰਹੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਨਾਲ ਜਿਹੜੇ ਲੋਕ ਨਹੀਂ ਵੀ ਅਵੇਅਰ ਹੋਣਗੇ ਕੋਈ ਭਜਾ ਕੇ ਕੋਈ ਚੌਂਕ ਕ੍ਰੋਸ ਕਰਦਾ ਉਹਨਾਂ ਦੇ ਚਲਾਨ ਵੀ ਕੱਟੇ ਜਾਣੇ ਆ ਪਤਾ ਬਾਅਦ ਵਿੱਚ ਲੱਗਣਾ ਜਦੋਂ ਆਪਾਂ ਨੂੰ ਮੋٹے ਜੁਰਮਾਨੇ ਹੋ ਗਏ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਇੱਕ ਵਾਰੀ ਅਵੇਅਰ ਕੀਤਾ ਜਾਵੇ ਇੱਕ ਦੋ ਮਿੰਟ ਦੇ ਫਰਕ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਆਪਾਂ ਨੂੰ ਰੈੱਡ ਲਾਈਟ ਆ ਤੇ ਆਪਾਂ ਰੁਕੀਏ ਰੋਕਣ ਤੋਂ ਬਾਅਦ ਆਪਾਂ ਜਦੋਂ ਗ੍ਰੀਨ ਲਾਈਟ ਉਦੋਂ ਚਲੀਏ ਹਰ ਇੱਕ ਦਾ ਨੂਕ ਕਾਲੀ ਹੈਗੀ ਆ ਹਰ ਇੱਕ ਨੇ ਜਲਦੀ ਜਾਣਾ ਪਰ ਇਦਾਂ ਦਾ ਕੰਮ ਨਾ ਕਰੀਏ ਕਿ ਆਪਾਂ ਕਾਲੀ ਦੇ ਵਿੱਚ ਆਪਾਂ ਆਪਾਂ ਐਕਸੀਡੈਂਟ ਕਰ ਲਈਏ ਆਪਾਂ ਜਾਨ ਗਵਾ ਲਈਏ ਜਾਂ ਇਸ ਕਰਕੇ ਸੁਜੋਗ ਦੀ ਲੋੜ ਆ ਠਹਿਰਾਓ ਦੀ ਲੋੜ ਆ ਉਸ ਤੋਂ ਬਾਅਦ ਸਾਡੀਆਂ ਟੋ ਵੀ ਨਾ ਵੀ ਹੋਣਗੀਆਂ ਅਸੀਂ ਜਦੋਂ ਟੋ ਕਰਕੇ ਲਿਆਵਾਂਗੇ ਤਾਂ ਆਟੋਮੈਟਿਕ ਮੇਖਨਾਂ ਇੱਕੀ ਗੱਡੀ ਨੂੰ ਕੋਈ ਕਰੀਬ ਕਿੰਨੇ 800 ਰੁਪਏ ਲੱਗਦਾ ਕੋਈ 1200 1200 ਰੁਪਏ ਜੁਰਮਾਨਾ ਪਿਆ ਜਾਂਦਾ ਤੇ ਜਦੋਂ ਉਹਨਾਂ ਨੂੰ ਫਾਈਨ ਲੱਗੂਗਾ ਤਾਂ ਆਟੋਮੈਟਿਕ ਮੇਖਨ ਅਗਲੇ ਦਿਨ ਤੋਂ ਰੋਕਣੀ ਬੰਦ ਕਰ ਦੇਣਗੇ ਪਰ ਅਸੀਂ ਉਹ ਵੇਅਰ ਕਰਾਂਗੇ ਸਾਰਿਆਂ ਨੂੰ